ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਅੱਜ ਤਾਂ ਬਈ ਮਤਲਬ ਮਨ ਐ ਕਰਦਾ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਹ ਫੋਟੋ ਦੇਖੋ, ਆਹ ਫੋਟੋ 'ਚ ਦੇਖੋ ਕਿੱਡੇ ਵਿਦਵਾਨ ਦਾੜ੍ਹੇ ਛੱਡ ਕੇ, ਹਨਾ, ਦਮਾਲੇ ਬੰਨ੍ਹ ਕੇ ਵੀ ਬੈਠੇ ਆ। ਤੇ ਕਈ ਲੱਖੇ ਸਿਧਾਣੇ ਭਾਜੀ ਦੀ ਟੀਮ ਦੇ ਵਿੱਚੋਂ ਵਿਦਵਾਨ ਨੇ ਜਿਹੜੇ ਆਏ ਨੇ, ਜਿਹੜੇ ਚਰਚਾ ਕਰ ਰਹੇ ਨੇ। ਇਹ ਦੇਖ ਕੇ ਤੁਹਾਨੂੰ ਲੱਗੂਗਾ ਪਤਾ ਨਹੀਂ ਕਿੰਨੀ ਕੁ ਧਾਰਮਿਕ ਚਰਚਾ ਆ ਜਾਂ ਕਿੰਨੀ ਕੁ ਰੱਬ ਦੇ ਬਾਰੇ ਗੱਲ ਹੋ ਰਹੀ ਆ, ਪਰ ਨਹੀਂ, ਇਹ ਗੱਲ ਕਿਹਦੇ ਬਾਰੇ ਹੋ ਰਹੀ ਆ? ਉਹ ਕੁੱਲੜ ਪੀਜ਼ੇ ਲਈ ਜਿਹਨੇ ਸਾਰੀਆਂ ਹੱਦਾਂ ਹੀ ਟੱਪਤੀਆਂ। ਔਰ ਇਹਨਾਂ ਨੇ ਰੌਲਾ ਕੀ ਪਾਇਆ ਹੋਇਆ ਜੀ, ਉਹ ਆਪਣਾ ਮੁਲਕ ਛੱਡ ਕੇ ਪੰਜਾਬ ਤੋਂ ਬਾਹਰ ਚਲੇ ਗਏ, ਉਹ ਜੀ ਦੁਖੀ ਹੋ ਕੇ ਚਲੇ ਗਏ। ਇਹ ਇਕੱਲੇ ਨਹੀਂ, ਇਹਨਾਂ ਨੂੰ ਦੇਖ ਕੇ ਹਿੰਦੀ ਵਾਲੇ ਵੀ ਰੌਲਾ ਪਾ ਰਹੇ ਆ। ਪਰ ਉਹਨਾਂ ਦੀਆਂ ਵੀਡੀਓ ਦੇਖੋ, ਉਹ ਕਿੰਨੇ ਖੁਸ਼ ਆ ਜਾਂ ਕਿੱਦਾਂ ਆ। ਉਹ ਬੰਦਾ ਜਿਹੜਾ ਆ ਨਾ, ਉਹ ਕੁੱਲੜ ਪੀਜ਼ੇ ਵਾਲਾ ਮੁੰਡਾ, ਇਹਨੂੰ ਮੈਂ ਕਾਫੀ ਸਮਾਂ ਪਹਿਲਾਂ ਮਿਲਿਆ ਜਦੋਂ ਇਹ ਆਪਣੀ ਭੈਣ ਨੂੰ ਲੈ ਕੇ ਘੁੰਮਦਾ ਸੀ ਤੇ ਸਭ ਤੋਂ ਪਹਿਲੀ ਵੀਡੀਓ ਇਹਦੀ ਮੈਂ ਪਾਈ ਸੀਗੀ। ਇਹਦੀ ਭੈਣ ਬਾਰੇ ਸਭ ਤੋਂ ਪਹਿਲਾਂ ਖੁਲਾਸਾ ਮੈਂ ਕੀਤਾ ਸੀ ਭਈ ਉਹ ਪਹਿਲਾਂ ਉਹਨੂੰ ਲੈ ਕੇ ਬੜੇ ਬੜੇ ਕਈ ਡਾਇਰੈਕਟਰਾਂ ਕੋਲ ਜਾਂ ਕਿਸੇ ਕੋਲ ਫਿਰਦਾ ਰਿਹਾ ਵੀ ਚਲੋ ਜੀ, ਉਹ ਉਹਦੇ ਨਾਂ ਤੇ ਸੋਹਣੀ ਸੀ, ਬਹੁਤ ਹਾਈਲਾਈਟ ਹੋਇਆ ਉਹ ਬੰਦਾ। ਉਹਨੂੰ ਸਿਰਫ ਮਸ਼ਹੂਰੀ ਚਾਹੀਦੀ ਸੀ, ਹੋਰ ਕੁਝ ਨਹੀਂ। ਉਹਨੂੰ ਮਸ਼ਹੂਰੀ ਪਹਿਲਾਂ ਤੋਂ ਹੀ ਇਦਾਂ ਦਾ ਉਹ, ਹੁਣ ਮਸ਼ਹੂਰੀ ਮਿਲ ਗਈ। ਹੁਣ ਵੀ ਜੇ ਉਹ ਆਪਾਂ ਕਹਿ ਦਈਏ ਵੀ ਪ੍ਰਵਾਸੀ ਹੋ ਗਿਆ ਜਾਂ ਕਿੱਦਾਂ, ਉਹ ਪਹਿਲੀ ਗੱਲ ਤਾਂ ਪੰਜਾਬ ਦਾ ਹੀ ਨਹੀਂ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ। ਉਹ ਬਾਹਰੋਂ ਆ ਕੇ ਵਸੇ ਹੋਏ ਨੇ, ਹਨਾ। ਗੁਰਸਿੱਖ ਬਣ ਕੇ ਉਹਨੇ ਕੀ ਕੁਛ ਕੀਤਾ, ਤੁਹਾਨੂੰ ਸਮਝ ਨਹੀਂ ਆਉਂਦੀ। ਨਾਲੇ ਉਹ ਆਪਣੀ ਵਧੀਆ ਜ਼ਿੰਦਗੀ ਲਈ, ਆਪਣੇ ਫਿਊਚਰ ਲਈ ਵਧੀਆ ਲਈ ਗਿਆ ਹੈ। ਤੁਸੀਂ ਐਵੇਂ ਹੀ ਰੌਲਾ ਪਾ ਲਿਆ, ਮੁੱਦਾ ਬਣਾ ਲਿਆ, ਐਡੀ ਵੱਡੀ ਖਬਰ ਬਣਾਈ ਜਾਂਦੇ ਹੋ ਕਿ ਉਹ ਹੋ ਹੋ ਘਾਟਾ ਪੈ ਗਿਆ। ਉਹ ਕਿੱਡਾ ਕੁ ਤੁਹਾਡਾ ਆਸਕਰ ਵਿਨਰ ਚਲਾ ਗਿਆ ਤੁਹਾਡਾ ਮੁਲਕ ਛੱਡ ਕੇ, ਤੁਸੀਂ ਇਹ ਸੋਚੋ। ਇਹ ਚਰਚਾ ਕਰਨ ਵਾਲੇ ਜਿਹੜੇ ਆ, ਇਹਨਾਂ ਨੂੰ ਮੈਨੂੰ ਪਤਾ ਨਹੀਂ ਪਈ ਇਹ ਕਿੱਦਾਂ ਇਹ ਸੁਣ ਕੇ ਆ ਗਏ ਇੱਥੇ। ਬੂਟਾ ਸਿੰਘ ਜੀ ਆ ਗਏ, ਬੂਟਾ ਸਿੰਘ ਜੀ ਬੜੀਆਂ ਸਿਆਣੀਆਂ ਗੱਲਾਂ ਕਰਦੇ ਨੇ, ਉਹ ਆ ਗਏ, ਮਾਨ ਸਿੰਘ ਜੀ ਆ ਗਏ। ਚਲੋ ਮਾਨ ਸਿੰਘ ਜੀ ਨੇ ਕਿਹਾ ਵੀ ਅਸੀਂ ਜੀ ਆਪਣੇ ਭਰਾ ਸੋਚ ਕੇ ਦਬਕਦੇ ਆਂ ਫਲਾਨਾ, ਪਹਿਲਾਂ ਭਾਸ਼ਾ ਉਹਨਾਂ ਦੀ ਵੀ ਹੋਰ ਸੀ, ਚਲੋ ਹੁਣ ਉਹ ਹੋਰ ਤਰੀਕੇ ਨਾਲ ਕਹਿੰਦੇ ਆ। ਪਰ ਨਹੀਂ, ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕੋਈ ਗਲਤ ਹੋਇਆ। ਜੇ ਉਹ ਚਲਾ ਗਿਆ, ਠੀਕ ਹੈ, ਚੰਗੀ ਗੱਲ ਹੈ ਨਾ, ਚਲਾ ਗਿਆ। ਉਹਨੂੰ ਇੱਥੇ ਵੀਡੀਓ ਨਹੀਂ ਬਣਾਉਣ ਨੂੰ ਮਿਲਣੀ, ਉੱਥੇ ਉਹ ਬਣਾਊਗਾ। ਪਰ ਇਹਦੇ ਵਿੱਚ ਤੁਸੀਂ ਸੋਚੋ ਵੀ ਉਹ ਸਿੱਖੀ ਨੂੰ ਕਿੰਨਾ ਬਦਨਾਮ ਕੀਤਾ ਉਸ ਬੰਦੇ ਨੇ ਪੱਗ ਬੰਨ੍ਹ ਕੇ, ਉਹ ਕੋਈ ਨਹੀਂ ਸੋਚਦਾ। ਉਹਦੀ ਭੈਣ ਨੇ ਦਮਾਲਾ ਬੰਨ੍ਹਿਆ, ਪਹਿਲਾਂ ਫਿਲਮਾਂ ਦੇ ਵਿੱਚ ਘੁੰਮੀ ਗਈ, ਜਦੋਂ ਉਹਨੂੰ ਕੰਮ ਨਹੀਂ ਮਿਲਿਆ ਇੱਕ ਦੋ ਗਾਣਿਆਂ 'ਚ ਵਾਲ ਖੋਲ੍ਹ ਕੇ ਕੰਮ ਕਰ ਲਿਆ, ਫਿਰ ਉਹਨੂੰ ਸਿੱਖੀ ਭੰਗ ਕਰਤੀ, ਹਨਾ। ਚਲੋ ਇਹਨਾਂ ਨਾਲੋਂ ਚੰਗਾ ਆ ਵੀ ਤੁਸੀਂ ਦਰਕਿਨਾਰ ਕਰੋ ਨਾ, ਇਹ ਚੀਜ਼ਾਂ ਨਾ ਕਰੋ। ਮੁੜ ਕੇ ਭਰਾ ਆ ਗਿਆ, ਹਨਾ, ਉਹਨੇ ਕੁੱਲੜ ਪੀਜ਼ੇ 'ਚ ਕਿਹੜੀ ਵੀਡੀਓ ਛੱਡੀ। ਸਾਈਟਾਂ ਬਹੁਤ ਨੇ, ਆਪਾਂ ਇਹ ਨਹੀਂ ਕਹਿ ਸਕਦੇ ਕਿ ਸਾਈਟਾਂ ਨਹੀਂ, ਇਹੀ ਵਿਗਾੜ ਰਹੇ, ਪਰ ਇਹ ਸਿੱਖੀ ਨੂੰ ਗਲਤ ਪਾਸੇ, ਗਲਤ ਤਰੀਕੇ ਨਾਲ ਦਰਸਾਇਆ ਜਾ ਰਿਹਾ। ਇਹ ਚੀਜ਼ ਬਹੁਤ ਜ਼ਰੂਰੀ ਹੈ। ਪਰ ਆਪ ਚਰਚਾ ਕਰਨ ਵਾਲਿਆਂ ਨੂੰ ਸੋਚਣਾ ਚਾਹੀਦਾ ਸੀ, ਵਿਸ਼ੇ ਹੋਰ ਬਹੁਤ ਨੇ, ਇਹਨਾਂ ਤੇ ਏਡੇ ਵੱਡੇ ਵੱਡੇ ਮੁੱਦੇ ਬਣਾ ਕੇ ਵਿਸ਼ੇ ਨਾ ਬਣਾਓ, ਗੱਲਾਂ ਨਾ ਕਰੋ। ਉਹ ਬੜਾ ਫੀਲ ਹੁੰਦਾ, ਲੱਗਦਾ, ਬੰਦਾ ਦੇਖਦਾ ਹੈ ਵੀ ਐਡੇ ਵਿਦਵਾਨਾਂ ਦੀਆਂ ਫੋਟੋਆਂ ਲੱਗੀਆਂ ਗੁਰਸਿੱਖ ਬੰਦਿਆਂ ਦੀ, ਦੇਖੀਏ ਕੀ ਹੈ, ਚਰਚਾ ਉਹਦੀ ਕਰ ਰਹੇ ਨੇ। ਉਹ ਬੜਾ ਖੁਸ਼ ਹੈ ਜਾਣ ਲੱਗਾ, ਪਰ ਉਹ ਤੁਰਦਾ ਤੁਰਦਾ ਇੱਕ ਇਮੋਸ਼ਨਲ ਜਿਹੀ ਵੀਡੀਓ ਪਾ ਗਿਆ। ਉਹਨੂੰ ਲੋਕਾਂ ਦੇ ਇਮੋਸ਼ਨ ਨਾਲ ਖੇਡਣਾ ਆਉਂਦਾ ਹੈ। ਜਦੋਂ ਉਹਦੀ ਵੀਡੀਓ ਵਾਇਰਲ ਹੋਈ, ਉਦੋਂ ਵੀ ਉਹਨੇ ਗੇਮ ਕੀਤੀ।
ਇੱਕ ਗੱਲ ਯਾਦ ਰੱਖਿਓ, ਜਦੋਂ ਵੀ ਉੱਥੋਂ ਬਿੱਗ ਬੌਸ ਚ ਆਊਗਾ, ਉਹਨੂੰ ਪੈਸੇ ਜ਼ਿਆਦਾ ਮਿਲਣੇ ਆ ਬਾਹਰੋਂ ਆਉਣ ਨੂੰ, ਇੰਗਲੈਂਡ ਤੋਂ ਆਉਣ ਨਾਲ। ਔਰ ਉੱਥੇ ਆਪਣੀ ਜ਼ਿੰਦਗੀ ਸੈੱਟ ਕਰਨ ਗਿਆ, ਉਹਨਾਂ ਨੇ ਉੱਥੇ ਆਪਣਾ ਬਿਜ਼ਨਸ ਖੋਲ੍ਹਣਾ ਜੇ ਰਹੇ, ਹੋ ਸਕਦਾ ਮੁੜ ਹੀ ਆ ਜੇ। ਤੁਸੀਂ ਐਡਾ ਵੱਡਾ ਚੈਨਲਾਂ ਤੇ ਉਹਨੂੰ ਵਿਸ਼ਾ ਬਣਾਤਾ, ਹਿੰਦੀ ਵਾਲੇ ਵੀ ਲੱਗ ਪਏ, ਪੰਜਾਬੀ ਵਾਲੇ ਲੱਗ ਪਏ, ਕੋਈ ਘਾਟਾ ਨਹੀਂ ਪਿਆ। ਇਦਾਂ ਦੇ ਬੰਦੇ ਜਿੰਨਾ ਕੁ ਤੁਹਾਡੇ ਸਮਾਜ ਨੂੰ ਛੱਡ ਜਾਣ ਚੰਗਾ ਆ, ਹਨਾ? ਕੋਈ ਘਾਟਾ ਨਹੀਂ ਉਹਨਾਂ ਪੈਣਾ, ਸਮਾਂ ਫਾਇਦਾ ਹੀ ਆ ਜੇ ਮੰਨਿਆ ਜਾਵੇ ਤਾਂ। ਇੱਥੇ ਉਹਦੀਆਂ ਵੀਡੀਓ ਨਹੀਂ ਬਣਦੀਆਂ ਸੀ, ਉਹਨੂੰ ਵੀ ਇਹ ਕਾਹਲ ਪਈ ਆ, ਮੇਰੀ ਮਸ਼ਹੂਰੀ ਨਹੀਂ ਹੋ ਰਹੀ, ਉਹਦੇ ਘਰ ਵਾਲੀ ਨੂੰ ਵੀ ਆ। ਉਹ ਕੁੱਲੜ ਪੀਜ਼ੇ ਨਾਲੋਂ ਜ਼ਿਆਦਾ ਤਾਂ ਹੋਰ ਕੀ ਕੁਝ ਕਰਦੇ ਸੀ, ਉਹ ਨੌਟੰਕੀ ਜਿਹੀ ਕਰਦੇ ਸੀ, ਉਹੀ ਜ਼ਿਆਦਾ ਸੀ। ਪਰ ਜਿਹੜੇ ਵਿਦਵਾਨ ਹੈ, ਸਮਝਦਾਰ ਬੰਦੇ, ਇਹਨਾਂ ਨੂੰ ਇਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਤੇ ਬਾਕੀ ਚੈਨਲਾਂ ਵਾਲਿਆਂ ਨੂੰ ਵੀ। ਅਖੇ ਜੀ ਉਹ ਆਪਣੇ ਬੱਚੇ ਦੀ ਫੋਟੋ ਨਹੀਂ ਦਿਖਾਉਂਦੇ ਸੀ ਸਾਹਮਣੇ, ਹੁਣ ਤਾਂ ਬੜੀ ਸੋਹਣੀ ਉਹ ਦਿਖਾਉਂਦੇ ਆ। ਉਹ ਸਿਰਫ ਇੱਕ ਵਾਰ ਉਹਨੇ ਕਹਿ ਦਿੱਤਾ, ਤੁਸੀਂ ਉਹ ਗੱਲ ਫੜ ਲਈ ਵੀ ਜੀ ਉਹ ਤਾਂ ਆਪਣੇ ਜਵਾਕ ਨੂੰ ਐ ਰੱਖਦੇ। ਨਹੀਂ, ਉਹ ਸਭ ਗੇਮਾਂ ਨੇ, ਚਲਾਕੀਆਂ ਨੇ ਉਹਨਾਂ ਦੀਆਂ। ਕੁੱਲੜ ਪੀਜ਼ਾ ਇੱਥੇ ਵੀ ਚੱਲਦਾ ਹੋਣਾ, ਕਿਸੇ ਹੋਰ ਨੂੰ ਸੰਭਾਲ ਗਏ ਹੋਣੇ ਆ। ਉੱਥੇ ਜਾ ਕੇ ਕੁੱਲੜ ਪੀਜ਼ਾ ਇਹਨਾਂ ਦਾ ਇੰਡੀਆ ਚੱਲਿਆ ਹੀ, ਉੱਥੇ ਚਲਾਉਣਗੇ, ਨਵਾਂ ਚੱਲ ਪਊਗਾ, ਕੋਈ ਘਾਟਾ ਨਹੀਂ ਪਿਆ। ਇਹ ਚੈਨਲਾਂ ਤੇ ਜਿਹੜੀਆਂ ਤੁਸੀਂ ਕਰਦੇ ਹੋ ਜੀ, ਉਹ ਚਲਾ ਗਿਆ ਆ ਪੰਜਾਬ ਛੱਡ ਕੇ, ਉਹ ਦੁਨੀਆ ਗਈ ਆ ਭਾਈ, ਉਹ ਆਪਣੇ ਚੰਗੇ ਭਵਿੱਖ ਲਈ ਗਿਆ ਹੈ, ਨਾ ਕਿ ਤੁਹਾਨੂੰ ਲੱਗੇ ਤੁਹਾਤੋਂ ਦੁਖੀ ਹੋ ਕੇ ਗਿਆ। ਉਹ ਰਹਿ ਸਕਦਾ ਸੀ, ਸਿਕਿਉਰਿਟੀ ਮਿਲ ਸਕਦੀ ਸੀ, ਉਹਨੇ ਜਾਣਾ ਸੀ। ਹੁਣ ਉਹਦੇ ਬਾਹਰ ਸੈਟਲ ਹੋਣ ਨੂੰ ਸੌਖਾ ਏ। ਉਹ ਕਹਿ ਦਊਗਾ ਕਿ ਮੈਨੂੰ ਖਤਰਾ ਆ ਪੰਜਾਬ 'ਚ। ਲੋਕ ਪਹਿਲਾਂ ਵੀ 84 ਤੋਂ ਬਾਅਦ ਇਦਾਂ ਬਹੁਤ ਸਾਰੇ ਲੋਕ ਸਟੇ ਲੈਂਦੇ ਰਹੇ ਆ, ਉਹ ਸਟੇ ਲੈਣ 'ਚ, ਰਹਿਣ 'ਚ ਉਹਨੂੰ ਸੌਖਾ ਹੋਣਾ। ਪਰ ਇਹ ਜਿਹੜੇ ਚੈਨਲਾਂ ਤੇ ਵਿਦਵਾਨ ਬਣਦੇ, ਬੜਬੜੀਆਂ ਗੱਲਾਂ ਕਰਦੇ, ਇਹਨਾਂ ਨੂੰ ਸੋਚਣਾ ਚਾਹੀਦਾ। ਤੁਹਾਡੇ ਕੋਲ ਹੋਰ ਵਿਸ਼ੇ ਹੈ ਨਹੀਂ? ਇੱਕ ਬਹੁਤ ਵੱਡਾ ਵਿਸ਼ਾ ਆ ਜਿਹੜਾ ਫਿਲਮਾਂ ਦੇ ਵਿੱਚ ਅਰਦਾਸ ਦਾ ਆਉਂਦਾ। ਮੈਂ ਬਾਰ-ਬਾਰ ਰੌਲਾ ਪਾਉਣਾ ਵੀ ਲੋਕ ਜਿਹੜੇ ਸ਼ੂਟ ਕਰਦੇ ਆ, ਜਦੋਂ ਜੇਬ 'ਚ ਉਹਨਾਂ ਦੇ ਸਿਗਰਟਾਂ ਹੁੰਦੀਆਂ, ਮੂੰਹ 'ਚ ਜਰਦਾ ਤੇ ਉਹ ਅਰਦਾਸ ਫਿਲਮਾਂ 'ਚ ਆਉਂਦੀ, ਇਹ ਰੋਕਣੀ ਚਾਹੀਦੀ ਇਹਨਾਂ ਨੂੰ, ਇਹਦੇ ਬਾਰੇ ਗੱਲ ਕਰਨੀ ਚਾਹੀਦੀ ਆ। ਜਿਹੜੇ ਕੁੱਲੜ ਪੀਜ਼ੇ ਨੂੰ ਲੈ ਕੇ ਆਉਣ ਲਈ ਦੇ ਦਿਓ ਉਹਨੂੰ ਪੈਸਾ, ਉਹ ਤਾਂ ਕੱਲ੍ਹ ਮੁੜ ਆਉਣਾ, ਕਰੋੜਾਂ ਰੁਪਇਆ ਤੁਸੀਂ ਇਕੱਠਾ ਕਰਕੇ ਦੇ ਦਿਓ, ਮੁੜ ਆਊਗਾ ਕੱਲ੍ਹ ਨੂੰ, ਕੋਈ ਔਖਾ ਨਹੀਂ ਹੈ ਉਹ ਲਈ। ਮਾਮਾ, ਇਹ ਜਿਹੜੀਆਂ ਬਹਿ ਬਹਿ ਕੇ ਕਰਦੇ ਮੀਟਿੰਗਾਂ ਜਿਹੀਆਂ, ਬੰਦ ਕਰੋ, ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।